ਟੋਲ 'ਤੇ ਕੀ ਹੰਗਾਮਾ ਹੋਇਆ ਸਰ?
ਅੱਜ ਲਗਭਗ ਸਵਾ ਕੁ ਤਿੰਨ ਵਜੇ ਨਾ ਇੱਕ ਗੱਡੀ ਸੀਗੀ ਤੇ ਦੋ ਮੋਟਰਸਾਈਕਲ ਆ, ਉਹਦੇ ਕੋਈ ਦਸ ਗਿਆਰਾਂ ਬੰਦੇ ਸਵਾਰ ਸੀਗੇ। ਉਹਨਾਂ ਨੇ ਆਣ ਕੇ ਗੱਡੀ ਟੋਲ ਤੋਂ ਪਿੱਛੇ ਖੜੀ ਕੀਤੀ ਆ ਤੇ ਕਿਸੇ ਨੂੰ ਕੋਈ ਪੁੱਛਿਆ ਨਹੀਂ, ਨਾ ਸਾਨੂੰ ਇਹਦੇ ਬਾਰੇ ਕੋਈ ਕੋਈ ਜਾਣਕਾਰੀ ਸੀਗੀ। ਉਹਨਾਂ ਨੇ ਆਣ ਕੇ ਤੇ ਉਹਨਾਂ ਕੋਲ ਤੇਜ਼ ਹਥਿਆਰ ਸੀਗੇ, ਭੰਨ ਤੋੜ ਗੱ- ਅਹ ਕੀਤੀ ਆ ਟੋਲ ਦੀ ਤੇ ਜਿਹੜੇ ਅੰਦਰ ਆਪਣੇ ਕੁਝ ਮੁਲਾਜ਼ਮ ਬੈਠੇ ਸੀ, ਕੁੜੀਆਂ ਕੰਮ ਕਰਦੀਆਂ, ਉਹਨਾਂ ਨੂੰ ਕੱਚ ਵੀ ਲੱਗਿਆ ਆ ਤੇ ਕਾਫੀ ਨੁਕਸਾਨ ਹੋਇਆ ਟੋਲ ਦਾ। ਇਹ ਸ਼ਰੇਆਮ ਗੁੰਡਾਗਰਦੀ ਕਰਕੇ ਉਹਦੀ ਸੀਸੀ ਫੁਟੇਜ ਪੁਲਿਸ ਨੂੰ ਵੀ ਦੇਤੀ ਆ ਤੇ ਬਾਕੀ ਪੁਲਿਸ ਆਪਣੇ ਤੌਰ ਤੇ ਕਰਦੀ ਹੈ ਪਤਾ ਵੀ ਕਿਹੜੇ ਬੰਦੇ ਆ, ਕੋਈ ਅਨਨੋਨ ਬੰਦੇ ਸੀ, ਕੋਈ ਉਹ ਪਛਾਣ ਦੇ ਵਿੱਚ ਨਹੀਂ ਆਏ ਆਪਣੇ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕਾਫੀ ਹੋਇਆ ਟੋਲ ਦਾ, ਸਿਸਟਮ ਡੈਮੇਜ ਹੋ ਗਿਆ ਪੂਰਾ ਆਪਣਾ, ਠੀਕ ਆ। ਅ, ਉਸ ਟਾਈਮ ਜਿਹੜਾ ਕੈਸ਼ ਸੀਗਾ, ਕੈਸ਼ ਵੀ ਕਾਫੀ ਸ਼ਾਰਟ ਆਉਣ ਡਿਆ ਆ। ਉਹ ਉਹਦਾ ਲਗਭਗ ਮਤਲਬ ਪੁਲਿਸ ਨੂੰ ਦੇਤੀ ਆ, ਜੋ ਵੀ ਰਿਟਨ 'ਚ ਕੰਪਲੇਂਟ ਬਣਦੀ ਆ ਉਹ ਦਿੱਤੀ ਗਈ ਆ।
ਕਿੰਨਾ ਕੈਸ਼? ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਮਤਲਬ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ, ਵੀ ਉੱਥੇ ਨਿਆਣੇ ਕੰਮ ਕਰਦੇ ਆ, ਰਾਤ ਹਨੇਰੇ ਸਵੇਰੇ ਆਉਂਦੇ ਵੀ ਆ, ਹਨਾ। ਵੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਨ੍ਹਾਂ ਨੇ ਬੰਦਿਆਂ ਨੇ ਵੀ ਇਹ ਗਲਤ ਕੰਮ ਕੀਤਾ ਆ, ਉਹਨਾਂ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਟੋਲ 'ਤੇ ਕੀ ਹੰਗਾਮਾ ਹੋਇਆ ਸਰ?
ਅੱਜ ਲਗਭਗ ਸਵਾ ਕੁ ਤਿੰਨ ਵਜੇ ਨਾ ਇੱਕ ਗੱਡੀ ਸੀਗੀ ਤੇ ਦੋ ਮੋਟਰਸਾਈਕਲ ਆ, ਉਹਦੇ ਕੋਈ ਦਸ ਗਿਆਰਾਂ ਬੰਦੇ ਸਵਾਰ ਸੀਗੇ। ਉਹਨਾਂ ਨੇ ਆਣ ਕੇ ਗੱਡੀ ਟੋਲ ਤੋਂ ਪਿੱਛੇ ਖੜੀ ਕੀਤੀ ਆ ਤੇ ਕਿਸੇ ਨੂੰ ਕੋਈ ਪੁੱਛਿਆ ਨਹੀਂ, ਨਾ ਸਾਨੂੰ ਇਹਦੇ ਬਾਰੇ ਕੋਈ ਕੋਈ ਜਾਣਕਾਰੀ ਸੀਗੀ। ਉਹਨਾਂ ਨੇ ਆਣ ਕੇ ਤੇ ਉਹਨਾਂ ਕੋਲ ਤੇਜ਼ ਹਥਿਆਰ ਸੀਗੇ, ਭੰਨ ਤੋੜ ਗੱ- ਅਹ ਕੀਤੀ ਆ ਟੋਲ ਦੀ ਤੇ ਜਿਹੜੇ ਅੰਦਰ ਆਪਣੇ ਕੁਝ ਮੁਲਾਜ਼ਮ ਬੈਠੇ ਸੀ, ਕੁੜੀਆਂ ਕੰਮ ਕਰਦੀਆਂ, ਉਹਨਾਂ ਨੂੰ ਕੱਚ ਵੀ ਲੱਗਿਆ ਆ ਤੇ ਕਾਫੀ ਨੁਕਸਾਨ ਹੋਇਆ ਟੋਲ ਦਾ। ਵੀ ਸ਼ਰੇਆਮ ਗੁੰਡਾਗਰਦੀ ਕਰਕੇ ਉਹਦੀ ਸੀਸੀ ਫੁਟੇਜ ਪੁਲਿਸ ਨੂੰ ਵੀ ਦੇਤੀ ਆ ਤੇ ਬਾਕੀ ਪੁਲਿਸ ਆਪਣੇ ਤੌਰ ਤੇ ਕਰਦੀ ਹੈ ਪਤਾ ਵੀ ਕਿਹੜੇ ਬੰਦੇ ਆ, ਕੋਈ ਅਨਨੋਨ ਬੰਦੇ ਸੀ, ਕੋਈ ਉਹ ਪਛਾਣ ਦੇ ਵਿੱਚ ਨਹੀਂ ਆਏ ਆਪਣੇ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕਾਫੀ ਹੋਇਆ ਟੋਲ ਦਾ, ਸਿਸਟਮ ਡੈਮੇਜ ਹੋ ਗਿਆ ਪੂਰਾ ਆਪਣਾ, ਠੀਕ ਆ। ਅ, ਉਸ ਟਾਈਮ ਜਿਹੜਾ ਕੈਸ਼ ਸੀਗਾ, ਕੈਸ਼ ਵੀ ਕਾਫੀ ਸ਼ਾਰਟ ਆਉਣ ਡਿਆ ਆ। ਉਹ ਉਹਦਾ ਲਗਭਗ ਮਤਲਬ ਪੁਲਿਸ ਨੂੰ ਦੇਤੀ ਆ, ਜੋ ਵੀ ਰਿਟਨ 'ਚ ਕੰਪਲੇਂਟ ਬਣਦੀ ਆ ਉਹ ਦਿੱਤੀ ਗਈ ਆ।
ਕਿੰਨਾ ਕੈਸ਼? ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਮਤਲਬ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ, ਵੀ ਉੱਥੇ ਨਿਆਣੇ ਕੰਮ ਕਰਦੇ ਆ, ਰਾਤ ਹਨੇਰੇ ਸਵੇਰੇ ਆਉਂਦੇ ਵੀ ਆ, ਹਨਾ। ਵੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਨ੍ਹਾਂ ਨੇ ਬੰਦਿਆਂ ਨੇ ਵੀ ਇਹ ਗਲਤ ਕੰਮ ਕੀਤਾ ਆ, ਉਹਨਾਂ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।